ਜਿਹੜੀਆਂ ਤਸਵੀਰਾਂ ਤੁਸੀਂ ਹੁਣ ਦੇਖ ਰਹੇ ਹੈਗੇ ਹੋ, ਪਿੰਡ ਪਿੰਡੀ ਦੇ ਨੇੜੇ ਇੱਕ ਐਕਸੀਡੈਂਟ ਹੁਣੇ ਹੀ ਵਾਪਰਿਆ ਹੈਗਾ। ਇੱਕ ਗੱਡੀ ਜਿਹੜੀ ਤੁਹਾਨੂੰ ਦਿਖਾਈ ਦੇ ਰਹੀ ਹੈਗੀ ਹੈ, ਗੱਡੀ ਟਰੱਕ ਨੂੰ ਕ੍ਰਾਸ ਕਰ ਰਹੀ ਸੀ ਤੇ ਸਾਹਮਣੇ ਇੱਕ ਟਰੈਕਟਰ ਟਰਾਲੀ ਦੇ ਵਿੱਚ ਜਾ ਕੇ ਵੱਜਦੀ ਹੈ, ਜਿਸ ਕਰਕੇ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕੀਤੇ ਜਾ ਰਹੇ ਨੇ। ਪਿੰਡ ਪਿੰਡੀ ਬੱਸ ਅੱਡੇ ਦੇ ਉੱਪਰ ਇਹ ਹਾਦਸਾ ਵਾਪਰਿਆ ਹੈਗਾ। ਜਾਨੀ ਨੁਕਸਾਨ ਤੋਂ ਬਚਤ ਹੋਈ ਹੈ, ਪਰ ਕਾਰ ਜ਼ਰੂਰ ਚਕਨਾਚੂਰ ਹੋ ਚੁੱਕੀ ਹੈ। ਤਸਵੀਰਾਂ ਦੇ ਵਿੱਚ ਦੇਖੋ ਕਿਸ ਤਰੀਕੇ ਚੰਡੀਗੜ੍ਹ ਨੰਬਰ ਦੀ ਗੱਡੀ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ ਤੇ ਹਾਲਾਤ ਜਿਹੜੇ ਆ ਉੱਥੇ ਦੇ ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਇਹਨੂੰ ਕਰੀਏ।
ਉਹਨੂੰ ਥੋੜਾ ਲਿਆ ਫੜ ਕੇ ਯਾਰ।
ਹੁਣ ਵੱਡਾ
ਇੱਧਰ ਇਹਨੂੰ ਕਰ ਦਈਏ।